ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਕੱਲ YouTube ਤੇ ਕੀ ਚੱਲ ਰਿਹਾ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਵਲੋਗਰਾਂ ਵੱਲੋਂ ਸਟ੍ਰਾਈਕਾਂ ਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ। ਵਲੋਗਰਾਂ ਨੂੰ ਲੱਗ ਰਿਹਾ ਵੀ ਜੋ ਅਸੀਂ ਕਰ ਰਹੇ ਹਾਂ ਉਹ ਸਭ ਕੁਝ ਸਹੀ ਹੈ ਤੇ ਜਿਹੜੇ ਸਾਨੂੰ ਸਾਡੀਆਂ ਗਲਤੀਆਂ ਦੱਸ ਰਹੇ ਹੈ ਉਹ ਗਲਤ ਹੈਗੀ ਹੈ। ਮੈਂ ਵਲੋਗਰਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਅਸੀਂ ਸਾਰੇ ਗਲਤ ਹੈਗੇ ਆ, ਠੀਕ ਹੈ, ਤੁਸੀਂ ਸਾਨੂੰ ਸਟ੍ਰਾਈਕਾਂ ਮਾਰੋ, ਕੋਈ ਚੱਕਰ ਨਹੀਂ ਹੈ, ਠੀਕ ਹੈ, ਤਿੰਨ ਦੀ ਜਗ੍ਹਾ ਛੇ ਸਟ੍ਰਾਈਕਾਂ ਵੀ ਮਾਰੋ, ਲੇਕਿਨ ਜਿਹੜੇ ਤੁਹਾਡੇ ਕਮੈਂਟਾਂ ਦੇ ਵਿੱਚ ਹੀ ਲੋਕ ਆ ਕੇ ਤੁਹਾਨੂੰ ਬੋਲਦੇ ਆ, ਉਹਨਾਂ ਦਾ ਕੀ ਹੱਲ ਹੈ ਫਿਰ? ਬੋਲੋ। ਸਟ੍ਰਾਈਕਾਂ ਸਾਨੂੰ ਤਾਂ ਤੁਸੀਂ ਮਾਰ ਦੋਗੇ, ਦੋ ਚਾਰ ਚੈਨਲ ਵੀ ਉਡਾ ਦੋਗੇ, ਕੀ ਹੋ ਜਾਊਗਾ? ਦੁਬਾਰਾ ਤੋਂ ਚੈਨਲ ਨਹੀਂ ਖੜੇ ਹੋਣਗੇ? ਹੋ ਜਾਣਗੇ, ਠੀਕ ਹੈ। ਲੇਕਿਨ ਜਦੋਂ ਅਸੀਂ ਦੁਬਾਰਾ ਤੋਂ ਚੈਨਲ ਲੈ ਕੇ ਆਵਾਂਗੇ ਨਾ, ਫਿਰ ਜਿਹੜੀਆਂ ਸਾਡੀ ਕਮੀਆਂ ਤੇ ਜਿਹੜੇ ਸਾਡੀ ਇੱਕ ਅੱਧੀ ਪੁਆਇੰਟ ਰਹਿ ਜਾਂਦਾ ਵੀ ਜਿਸ ਕਾਰਨ ਸਟ੍ਰਾਈਕ ਵੱਜ ਜਾਂਦੀ ਹੈਗੀ ਹੈ, ਫਿਰ ਅਸੀਂ ਉਹ ਕੋਈ ਕਮੀ ਵੀ ਨਹੀਂ ਛੱਡਾਂਗੇ। ਫਿਰ ਤਾਂ ਜਿਹੜੇ ਰੋਸਟਰ ਤੁਹਾਨੂੰ ਬੋਲਣ ਲਈ ਲਿਹਾਜ਼ ਕਰਦੇ ਹੈਗੇ ਆ, ਫਿਰ ਉਹ ਲਿਹਾਜ਼ ਬਿਲਕੁਲ ਨਹੀਂ ਕੀਤੀ ਜਾਏਗੀ, ਠੀਕ ਹੈ। ਜੇ ਤੁਹਾਨੂੰ ਕਿਸੇ ਰੋਸਟਰ ਦੀ ਕੋਈ ਗੱਲ ਨਹੀਂ ਪਸੰਦ, ਉਹਨੂੰ ਤੁਸੀਂ ਪਰਸਨਲੀ ਕਾਲ ਕਰੋ ਵੀ ਵੀਰੇ, ਭੈਣ, ਤੇਰੀ ਆਹ ਗੱਲ ਸਾਨੂੰ ਪਸੰਦ ਨਹੀਂ ਹੈਗੀ। ਸਟ੍ਰਾਈਕ ਮਾਰਨ ਦਾ ਕੀ ਮਤਲਬ ਹੈਗਾ, ਦੱਸੋ? ਹੱਲ ਹੋ ਜਾਊਗਾ? ਉਹਦਾ ਤੁਸੀਂ ਕਹਿੰਦੇ ਹੋ ਹੁਣ ਤਾਂ ਜਣਾ ਖਣਾ ਹੀ ਰੋਸਟ ਕਰੀ ਜਾ ਰਿਹਾ ਹੈਗਾ, ਠੀਕ ਹੈ, ਤੇ ਜਣੇ ਖਣੇ ਫਿਰ ਜਿਹੜੇ ਹੈਗੇ ਆ ਉਹ ਇਹ ਤਾਂ ਤਿੰਨ ਚਾਰ ਸਾਹਮਣੇ ਆ, ਮੈਂ ਵੀ ਸਾਹਮਣੇ ਹੈਗੀ ਆ, ਤੁਸੀਂ ਸਾਡੇ ਨਾਲ ਤਾਂ ਲੜ ਲੋਗੇ, ਜਿਹੜੇ ਕੋਈ ਬਾਹਰੋਂ ਬਹਿ ਕੇ ਬੋਲ ਰਿਹਾ, ਕਿੱਥੋਂ ਬਹਿ ਕੇ ਬੋਲ ਰਿਹਾ, ਕੋਈ ਪਤਾ ਹੀ ਨਹੀਂ ਹੈ। ਫਿਰ ਤੁਹਾਡੀ ਕਲਿੱਪਾਂ ਹੀ ਉਸ ਹਿਸਾਬ ਨਾਲ ਐਡ ਕੀਤੀਆਂ ਜਾਣਗੀਆਂ ਪੰਜ ਪੰਜ ਸੈਕਿੰਡ ਦੀਆਂ ਵਿਦ A I use. ਫਿਰ ਤੁਸੀਂ ਕੀ ਕਰੋਗੇ? ਫਿਰ ਜਿੰਨੇ ਜੋ ਨਹੀਂ ਵੀ ਬੋਲਣਾ ਹੁੰਦਾ ਨਾ, ਇੱਕ ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਗੱਲ ਕਰਦੇ ਹਾਂ। ਖਾਸ ਕਰਕੇ ਮੈਂ ਤਾਂ ਬਿਲਕੁਲ ਹੀ ਟੋਟਲੀ ਨਾ ਮੈਂ ਬੋਡੀ ਸ਼ੇਮਿੰਗ ਕਰਦੀ ਹੈਗੀ ਹਾਂ, ਨਾ ਮੈਂ ਡਬਲ ਮੀਨਿੰਗ ਗੱਲ ਕਰਦੀ ਹਾਂ, ਨਾ ਕਿਸੇ ਦੇ ਬੋਡੀ ਪਾਰਟ ਨੂੰ ਆਬਜੈਕਟੀਫਾਈ ਕਰਦੀ ਹਾਂ। ਫਿਰ ਵੀ ਜਿਹੜੇ ਲੋਕ ਮਰਿਆਦਾ ਦੇ ਵਿੱਚ ਰਹਿ ਕੇ ਤੁਹਾਨੂੰ ਤੁਹਾਡੀ ਗਲਤੀਆਂ ਦੱਸ ਰਹੇ ਹੈਗੇ ਆ, ਠੀਕ ਹੈ, ਅਸੀਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਆਪਣਾ ਵਲੌਗਿੰਗ ਚੈਨਲ ਬੰਦ ਕਰ ਦਿਓ, ਠੀਕ ਹੈ, ਨਾ ਸਾਡਾ ਰਾਈਟ ਹੈਗਾ, ਨਾ ਸਾਨੂੰ ਕੋਈ ਹੱਕ ਹੈ ਤੁਹਾਡਾ ਚੈਨਲ ਬੰਦ ਕਰਵਾਉਣ ਦਾ। ਅਸੀਂ ਕਹਿੰਦੇ ਵੀ ਇੱਥੇ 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 ਕਮੀਆਂ ਹੈਗੀਆਂ, ਆਹ ਬੱਚਿਆਂ ਤੇ ਬੁਰਾ ਅਸਰ ਪੈ ਰਿਹਾ, ਆਹ ਚੀਜ਼ਾਂ ਛੱਡ ਦਿਓ, ਠੀਕ ਹੈ ਨਾ। ਤੁਹਾਡੀ YouTube ਤੋਂ ਰੋਟੀ ਚੱਲਦੀ ਹੈ, ਵਧੀਆ ਕਮਾਈ ਹੁੰਦੀ ਹੈ, ਕਰੋ। ਜਿੱਦਾਂ ਤੁਸੀਂ ਮਿਹਨਤ ਨਾਲ ਆਪਣੇ ਚੈਨਲ ਖੜੇ ਕਰਦੇ ਹੋ, ਜਿਹੜੇ ਰੋਸਟਰ ਹੈ ਉਹ ਵੀ ਬੜੀ ਮਿਹਨਤ ਨਾਲ, ਤੁਹਾਡੇ ਨਾਲ ਤਾਂ ਦਸ ਗੁਣਾ ਵੱਧ ਮਿਹਨਤ ਲੱਗਦੀ ਹੈ ਸਾਡੀ, ਸਮਝ ਗਏ? ਦਸ ਗੁਣਾ ਵੱਧ, ਕਿਉਂਕਿ ਇਹ ਨਹੀਂ ਵੀ ਜੋ ਮੂੰਹ ਚ ਆਇਆ ਬੋਲਤਾ, ਵੈਲਿਡ ਰੀਜ਼ਨ ਬੋਲ ਲੱਭਣੇ ਪੈਂਦੇ ਹੈਗੇ ਬੋਲਣ ਦੇ, ਵੀ ਅਸੀਂ ਇਹ ਬੋਲੀਏ ਤੇ ਇਹਦੇ ਪਿੱਛੇ ਲੌਜੀਕ ਕੀ ਬਣਦਾ ਹੈ, ਸੈਂਸ ਕੀ ਬਣਦੀ ਹੈ, ਕਿ ਲੋਕੀ ਸਾਡਾ ਮਜ਼ਾਕ ਤਾਂ ਨਹੀਂ ਉਡਾਣਗੇ ਜੇ ਅਸੀਂ ਕੁਝ ਗਲਤ ਗੱਲ ਬੋਲਤੀ ਤਾਂ। ਤਾਂ ਸੋ that ਸੋਚੋ ਸਮਝੋ, ਠੀਕ ਹੈ, ਤੁਹਾਡੀ ਗੱਲ ਨਹੀਂ ਮੰਨੀ ਜਾਂਦੀ, ਤੁਸੀਂ ਕਿਸੇ ਰੋਸਟਰ ਨੂੰ ਅਪੀਲ ਕੀਤੀ ਵੀ ਭਰਾ ਮੈਨੂੰ ਤੇਰੀ ਇਹ ਗੱਲ ਪਸੰਦ ਨਹੀਂ ਹੈਗੀ, ਤੁਹਾਡੀ ਗੱਲ ਨਹੀਂ ਮੰਨੀ ਜਾਂਦੀ, ਫਿਰ ਤੁਸੀਂ ਆ ਕੇ ਪਬਲਿਕ ਦੇ ਵਿੱਚ ਰੱਖੋ ਵੀ ਮੇਰੀ ਗੱਲ ਆਹ ਨਹੀਂ ਮੰਨੀ ਗਈ, ਮੈਨੂੰ ਆਹ ਚੀਜ਼ਾਂ ਨਹੀਂ ਪਸੰਦ ਹੈਗੀਆਂ, ਠੀਕ ਹੈ, ਤਾਂ ਫਿਰ ਤੁਸੀਂ ਐਂਡ ਤੇ ਜਾ ਕੇ ਸਟ੍ਰਾਈਕ ਮਾਰੋ। ਤੁਹਾਡਾ ਹੱਕ ਹੈ ਸਟ੍ਰਾਈਕ ਮਾਰਨ ਦਾ, ਮੈਂ ਮੰਨਦੀ ਹਾਂ, ਐਗਰੀ ਕਰਦੀ ਹਾਂ, ਬਟ ਤੁਸੀਂ ਸਿੱਧੇ ਹੀ ਤਿੰਨ ਤਿੰਨ ਸਟ੍ਰਾਈਕਾਂ ਮਾਰੋਗੇ।
ਤੁਹਾਡੇ ਵਲੋਗ ਨਾਲੋਂ ਇੱਕ ਰੋਸਟਿੰਗ ਵੀਡੀਓ ਬਣਾਉਣੀ ਹੋਵੇ ਨਾ, ਦੋ ਕਿ ਤਿੰਨ ਦਿਨ ਲੱਗ ਜਾਂਦੇ ਹੈਗੇ ਆ, ਐਡੀਟਿੰਗ ਵਗੈਰਾ ਕਰਦੇ ਆ, ਸਕ੍ਰਿਪਟ ਲਿਖਦੇ ਆ, ਠੀਕ ਹੈ। ਤੋ ਤੁਸੀਂ ਤਾਂ ਤਾਂ ਹੀ ਤਾਂ ਤੁਸੀਂ ਰੋਜ਼ ਵਲੋਗ ਚਾੜ੍ਹ ਦਿੰਦੇ ਹੋ ਤੇ ਸਾਡੇ ਤੋਂ ਰੋਜ਼ ਵੀਡੀਓ ਨਹੀਂ ਚੜ੍ਹਦੀ ਹੈਗੀ। ਤੋ ਸਾਡੀ ਮਿਹਨਤ ਨੂੰ ਵੀ ਦੇਖੋ, ਕਿਧਰੇ ਨਾ ਕਿਧਰੇ ਸਮਾਜ ਦੇ ਵਿੱਚ ਅਸੀਂ ਮੈਸੇਜ ਕੀ ਦੇਣਾ ਚਾਹੁੰਦੇ ਹਾਂ ਉਹ ਵੀ ਦੇਖੋ। ਹਾਂ, ਤੇ ਮੈਂ ਇੱਕ ਪਿੱਛੇ ਗੱਲ ਕਰ ਰਹੀ ਸੀ, ਚਲੋ ਸਾਨੂੰ ਤਾਂ ਤੁਸੀਂ ਸਟ੍ਰਾਈਕਾਂ ਮਾਰ ਕੇ ਚੁੱਪ ਕਰਾ ਲੋਗੇ ਜਾਂ ਚੈਨਲ ਬੰਦ ਕਰਾ ਦੋਗੇ। ਵੈਸੇ ਚੁੱਪ ਤਾਂ ਅਸੀਂ ਹੁੰਦੇ ਨਹੀਂ ਹੈਗੇ, ਇੱਕ ਚੈਨਲ ਬੰਦ ਹੋਏਗਾ ਦੂਸਰਾ ਖੜਾ ਹੋ ਜਾਏਗਾ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਉਹ ਫਿਰ ਚੈਨਲ ਤੇ ਵਰਕ ਕਿੱਦਾਂ ਹੋਏਗਾ ਉਹ ਵੀ ਤੁਹਾਨੂੰ ਮੈਂ ਦੱਸਦਾ ਹੈਗਾ। ਤੇ ਜਿਹੜੇ ਰੋਸਟਰ ਤਾਂ ਵੀਹ ਪੰਜਾਹ ਸੱਠ ਹੋਣਗੇ ਚਲੋ, ਤੇ ਜਿਹੜੇ ਤੁਹਾਨੂੰ ਰੋਜ਼ ਚਾਰ ਪੰਜ ਸੌ ਕਮੈਂਟ ਆਏ ਹੁੰਦੇ ਆ ਨੈਗੇਟਿਵ, ਉਹਨਾਂ ਦਾ ਕੀ ਬੋਲੋ? ਫਿਰ ਉਹਨਾਂ ਨੂੰ ਵੀ ਰੋਕੋ, ਉਹਨਾਂ ਤੇ ਵੀ ਕਾਰਵਾਈਆਂ ਕਰੋ, ਉਹਨਾਂ ਦੀ ਆਈਡੀਆਂ ਬਲੌਕ ਮਾਰੋ, ਫਿਰ ਉਹ ਨਵੀਂ ਆਈਡੀ ਬਣਾ ਕੇ ਕਰ ਦੇਣਗੇ। ਤਾਂ ਜਿਨ੍ਹਾਂ ਨੇ ਵੀ ਸਟ੍ਰਾਈਕਾਂ ਮਾਰੀਆਂ ਹੈਗੀਆਂ, ਠੀਕ ਹੈ, ਮੈਂ ਉਹਨਾਂ ਨੂੰ ਸਿਰਫ ਇੰਨਾ ਕਹਿਣਾ ਚਾਹੁੰਦੀ ਹੈਗੀ ਆ, ਜਦੋਂ ਤੁਸੀਂ YouTube ਤੇ ਐਂਟਰੀ ਕੀਤੀ ਸੀ ਉਦੋਂ ਤੁਹਾਡੇ ਹਾਲਾਤ ਕੀ ਸੀ ਤੇ ਹੁਣ ਤੁਹਾਡੇ ਹਾਲਾਤ ਕੀ ਹੈਗੇ ਆ, ਸਿਰਫ ਉਹਦੇ 'ਚ ਡਿਫਰੈਂਸ ਦੇਖੋ, ਠੀਕ ਹੈ। ਕਿਸੇ ਟਾਈਮ ਤੁਸੀਂ ਔਖੇ ਸੀ, ਰੁਪਏ ਰੁਪਏ ਲਈ ਔਖੇ ਸੀ, ਤੇ ਅੱਜ ਤੁਸੀਂ ਲੱਖਾਂ 'ਚ ਖੇਡਦੇ ਹੋ, ਗੱਡੀਆਂ ਤੇ ਘੁੰਮਦੇ ਹੋ। ਮਾਲਕ ਨੇ ਤੁਹਾਨੂੰ ਦਿੱਤਾ, ਉਸ ਮਾਲਕ ਦਾ ਸ਼ੁਕਰ ਕਰੋ, ਲੇਕਿਨ ਕਿਸੇ ਦੇ ਵੀ ਰੋਜੀ ਰੋਟੀ ਤੇ ਲੱਤ ਨਾ ਮਾਰੋ, ਠੀਕ ਹੈ। ਐਗਰੀ ਅਸੀਂ ਤੁਹਾਡਾ ਕੰਟੈਂਟ ਯੂਜ਼ ਕਰਦੇ ਹਾਂ, ਲੇਕਿਨ ਨਾਲ ਨਾਲ ਆਪਣੇ ਵੈਲਿਡ ਰੀਜ਼ਨ ਵੀ ਦੱਸਦੇ ਹਾਂ, ਅਸੀਂ ਇਹਨਾਂ ਨੂੰ ਇਸ ਕਰਕੇ ਇੱਥੇ ਬੋਲ ਰਹੇ ਹਾਂ, ਠੀਕ ਹੈ। ਜੇ ਸਾਡੇ ਰੀਜ਼ਨ ਸਹੀ ਨਹੀਂ ਨਾ ਹੋਣਗੇ ਤਾਂ ਪਬਲਿਕ ਵੈਸੇ ਸਾਡਾ ਜਲੂਸ ਕੱਢ ਦੇਗੀ, ਸਮਝ ਗਏ? ਤਾਂ ਸੋ that ਜਿੰਨੇ ਜਿੰਨੇ ਵੀ ਜਿਹਦੇ ਤੇ ਵੀ ਸਟ੍ਰਾਈਕਾਂ ਮਾਰ ਰਹੀਆਂ, ਆਪਸ ਦੇ ਵਿੱਚ ਬਹਿ ਕੇ ਇੱਕ ਵਾਰ ਗੱਲ ਕਰ ਲਓ, ਠੀਕ ਹੈ ਜੀ। ਫੋਨ ਤੇ ਗੱਲ ਕਰ ਲਓ, ਇੰਸਟਾ ਤੇ ਗੱਲ ਕਰ ਲਓ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਗੱਲ ਕਰੋ ਵੀ ਭਾਈ ਮੈਨੂੰ ਇਹ ਚੀਜ਼ਾਂ ਨਹੀਂ ਪਸੰਦ ਹੈਗੀਆਂ। ਤੇ ਇੱਕ ਮਿੰਟ ਹੋਲਡ ਕਰਿਓ, ਫੋਨ ਆ ਰਿਹਾ। ਤੇ ਤੁਸੀਂ ਆਪਸ ਵਿੱਚ ਬੈਠ ਕੇ ਸਾਰੀ ਗੱਲਬਾਤ ਕਰ ਲਓ ਵੀ ਸਾਨੂੰ ਤੁਹਾਡੀਆਂ ਆਹ ਚੀਜ਼ਾਂ ਨਹੀਂ ਪਸੰਦ ਹੈਗੀਆਂ, ਤੁਸੀਂ ਸਾਡੇ ਇਸ ਫੈਮਿਲੀ ਮੈਂਬਰ ਤੇ ਨਾ ਬੋਲੋ ਜਾਂ ਸਾਡੇ ਬੱਚਿਆਂ ਤੇ ਨਾ ਬੋਲਿਆ ਜਾਵੇ ਜਾਂ ਸਾਡੀ ਬਾਡੀ ਸ਼ੇਮਿੰਗ ਨਾ ਕੀਤੀ ਜਾਵੇ, ਠੀਕ ਹੈ। ਵੈਸੇ ਤਾਂ ਬੱਚਿਆਂ ਤੇ ਮਾਪਿਓ ਤੇ ਕੋਈ ਬੋਲਦਾ ਹੀ ਨਹੀਂ ਹੈਗਾ, ਮਾੜਾ ਮੋਟਾ ਜੇ ਕਿਸੇ ਨੇ ਕਹਿ ਦਿੱਤਾ ਹੋਊਗਾ ਉਹ ਅਲੱਗ ਗੱਲ ਹੈਗਾ, ਕਿਸੇ ਐਗਜ਼ਾਮਪਲ ਲਈ ਕਿਹਾ ਹੋਊਗਾ, ਠੀਕ ਹੈ, ਆਮ ਸ਼ੋਰ, ਕਿਉਂਕਿ ਮੈਂ ਨਹੀਂ ਦੇਖਿਆ ਕੋਈ ਨਜਾਇਜ਼ ਹੀ ਕਿਸੇ ਦੇ ਮਾਪਿਓ ਨੂੰ ਬੋਲੀ ਜਾਵੇ, ਠੀਕ ਹੈ ਨਾ। ਬੱਚਿਆਂ ਤੇ ਤਾਂ ਕੋਈ ਬੋਲਦਾ ਹੀ ਨਹੀਂ ਹੈਗਾ, ਠੀਕ ਹੈ। ਜੇ ਕੋਈ ਬੋਲਦਾ ਤਾਂ ਫਿਰ ਗਲਤ ਹੈ, ਠੀਕ ਹੈ ਨਾ। ਬੱਚਿਆਂ ਤੇ ਨਹੀਂ ਕਿਸੇ ਤੇ ਬੋਲਣਾ ਚਾਹੀਦਾ, ਕਿਉਂਕਿ ਬੱਚੇ ਮਾਈਨਰ ਹੈ, ਉਹ ਆਪਣੀ ਮਰਜ਼ੀ ਦੇ ਨਾਲ ਵਲੋਗਾਂ ਦੇ ਵਿੱਚ ਨਹੀਂ ਆ ਰਹੇ, ਗਲਤੀ ਉਹਨਾਂ ਦੇ ਪੇਰੈਂਟਸ ਦੀ ਹੈਗੀ ਹੈ, ਠੀਕ ਹੈ। ਆਪਣੀਆਂ ਬਾਉਂਡਰੀ ਸੈੱਟ ਕਰ ਲਓ।
ਤੇ ਆ ਇੱਕ
ਤੇ ਇੱਕ ਗੱਲ ਹੋਰ ਆ, ਜਿਹੜੇ ਵਲੋਗਰ ਰੋਲਾ ਪਾਉਂਦੇ ਨਾ ਵੀ ਰੋਸਟਰਾਂ ਦੀ ਰੋਟੀ ਸਾਡੇ ਸਿਰ ਤੋਂ ਚੱਲਦੀ ਹੈਗੀ ਹੈ, ਇਹ ਬਿਲਕੁਲ ਗਲਤ ਗੱਲ ਹੈਗੀ ਹੈ। ਕੋਈ ਵੀ ਕਿਸੇ ਦੀ ਰੋਟੀ ਨਹੀਂ ਚਲਾ ਸਕਦਾ, ਇਹ ਮਾਲਿਕ ਨੇ ਜ਼ਰੀਏ ਬਣਾਏ ਹੁੰਦੇ ਹੈ, ਠੀਕ ਹੈ। ਰੋਸਟਰਾਂ ਤੋਂ ਬਿਨਾਂ ਵਲੋਗਰ ਨਹੀਂ ਹੈ ਤੇ ਵਲੋਗਰਾਂ ਤੋਂ ਬਿਨਾਂ ਰੋਸਟਰ ਨਹੀਂ ਹੈਗੇ, ਠੀਕ ਹੈ। ਜੇ ਤੁਸੀਂ ਰੋਸਟਰਾਂ ਦੀ ਗੱਲ ਕਰੋ ਤੇ ਜਿੰਨੇ ਜਿੰਨੇ ਤੁਸੀਂ ਸਬਸਕ੍ਰਾਈਬਰ ਲੈ ਕੇ ਬੈਠੀਆਂ ਹੋਈਆਂ ਹੋ, ਕਿਹੜੇ ਰੋਸਟਰ ਦੇ ਆ? ਵੱਡੇ ਇੱਕ ਦੋ ਜਿਹੜੇ ਰੋਸਟਰ ਹੈਗੇ ਆ ਉਹਨਾਂ ਦੀ ਗੱਲ ਛੱਡ ਦੋ, ਫਰੈਸ਼ੀ, ਇਟਲੀ, ਕਰਨ ਦੱਤਾ ਜਾਂ ਹਮਟੀ ਸਾਗਰ, ਹੈਨਾ। ਤਾਂ ਹੁਣ ਤੁਸੀਂ ਦੇਖੋ ਜਿੰਨੇ Meenu SeerA ਤੇ ਕਿਰਨ ਬਠਿੰਡਾ ਦੇ ਸਬਸਕ੍ਰਾਈਬਰ ਹੈਗੇ ਆ, ਸਾਡੇ ਸਾਰੇ ਰੋਸਟਰਾਂ ਦੇ ਮਿਲਾ ਕੇ ਉਹਨੇ ਨਹੀਂ ਬੰਦੇ ਜਿੰਨੇ ਇਹਨਾਂ ਨੂੰ ਇੱਕ ਦਿਨ ਚ ਕੱਲੀਆਂ ਨੂੰ ਵਿਊ ਆ ਜਾਂਦੇ ਆ। Meenu SeerA ਨੂੰ ਹਰ ਰੋਜ਼ ਤੀਹ ਬੱਤੀ ਹਜ਼ਾਰ ਵਿਊ ਆਉਂਦੇ ਹੋਣਗੇ, ਠੀਕ ਹੈ, ਤੇ ਸਾਨੂੰ ਚਾਰ ਪੰਜ ਰੋਸਟਰਾਂ ਨੂੰ ਮਿਲਾ ਕੇ ਤੀਹ ਬੱਤੀ ਹਜ਼ਾਰ ਵਿਊ ਨਹੀਂ ਬੰਦੇ ਹੈਗੇ। ਕਿੱਥੋਂ ਸਾਡੀ ਰੋਟੀ ਚੱਲਦੀ ਹੈ? ਸੌ ਡਾਲਰ ਮਹੀਨੇ ਦਾ ਬੰਦਾ ਨਹੀਂ ਹੋਣਾ ਤੇ ਸੌ ਡਾਲਰ ਨਾਲ ਸਾਡੀਆਂ ਰੋਟੀਆਂ ਚੱਲਦੀਆਂ ਪਈਆਂ। ਸਟੇਟਮੈਂਟਾਂ ਕਢਾ ਕੇ ਦੇਖ ਲਓ ਸਾਡੀਆਂ, ਸਮਝ ਗਏ ਨਾ? ਤੋ ਕੋਈ ਕਿਸੇ ਦੀ ਰੋਟੀ ਚਲਾਉਣ ਜੋਗਾ ਨਹੀਂ ਹੁੰਦਾ ਹੈਗਾ। ਨਾ ਅਸੀਂ ਤੁਹਾਡੀ ਚਲਾ ਰਹੇ ਹੈਗੇ ਆ, ਨਾ ਤੁਸੀਂ ਸਾਡੀ ਚਲਾ ਰਹੇ ਹੋ। ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਸੀਂ ਕਿਸੇ ਤੋਂ ਸਪੋਰਟ ਲਈ ਹੋ, ਤੁਹਾਡਾ ਪਰਸਨਲ ਮੈਟਰ ਹੈ, ਲਈ ਹੈ, ਸਾਡੇ ਸਾਹਮਣੇ ਗੱਲਾਂ ਆਈਆਂ ਤੇ ਅਸੀਂ ਬੋਲਦੇ ਹਾਂ, that's it. ਸਮਝ ਗਏ ਨਾ? ਤੋ ਇਹ ਗੱਲਾਂ ਕਹਿਣੀਆਂ ਬੰਦ ਕਰ ਦਿਓ ਜੀ। ਤਾਂ ਰੋਸਟਰ ਔਰ ਵਲੋਗਰ ਦੀ ਜੋੜੀ ਸ਼ੁਰੂ ਤੋਂ ਹੀ ਐਂ ਚਲਦੀ ਆਈ ਹੈ, ਕੰਟਰੋਵਰਸੀਆਂ ਚਲਦੀਆਂ ਆਈਆਂ, ਲੜਾਈਆਂ ਹੁੰਦੀਆਂ ਆਈਆਂ, ਠੀਕ ਹੈ। ਬਟ ਅੱਜ ਤੱਕ ਇਹੋ ਜਿਹਾ ਕੋਈ ਸੀਨ ਨਹੀਂ ਹੋਇਆ, ਠੀਕ ਹੈ, ਵੀ ਹਾਂਜੀ ਤਿੰਨ ਤਿੰਨ ਸਟ੍ਰਾਈਕਾਂ ਇਕੱਠੀਆਂ ਮਾਰ ਦਿੱਤੀਆਂ ਜਾਣ ਤੇ ਚੈਨਲ ਉਡਾ ਦਿੱਤੇ ਜਾਣ, ਠੀਕ ਹੈ। ਤਾਂ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਹੈ, ਤੁਸੀਂ ਪਰਸਨਲ ਲੈਵਲ ਤੇ ਬੈਠ ਕੇ ਗੱਲ ਕਰੋ, ਠੀਕ ਹੈ, ਟੇਬਲ ਟਾਕ ਕਰੋ। ਐਡੇ ਐਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਸੋਲਵ ਹੁੰਦੇ ਆ ਅਤੇ ਬਾਰਡਰਾਂ ਤੇ ਸੋਲਵ ਨਹੀਂ ਹੁੰਦੇ, ਸਮਝ ਗਏ? ਤਾਂ ਜਿਹੜੀਆਂ ਚੀਜ਼ਾਂ ਗਲਤ ਹੈ, ਗਲਤ ਹੈ। ਤੇ ਤੇ ਜਿਹੜੇ ਮੇਰੇ ਰੋਸਟਰ ਵੀਰ ਭੈਣ ਹੈਗੇ ਆ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗੀ, ਵਲੋਗਰਾਂ ਦੀ ਪਰਸਨਲ ਲਾਈਫ ਤੇ ਨਾ ਜਾਇਆ ਜਾਵੇ, ਠੀਕ ਹੈ ਜੀ। ਜੋ ਵਲੋਗਾਂ ਦੇ ਵਿੱਚ ਦਿਖਾਉਂਦੇ ਹੈਗੇ ਆ, ਸਿਰਫ ਉਸ ਤੇ ਹੀ ਗੱਲ ਕੀਤੀ ਜਾਵੇ, ਉਸ ਤੇ ਹੀ ਵੀਡੀਓ ਬਣਾਈ ਜਾਵੇ, ਠੀਕ ਹੈ। ਇਹ ਮੇਰੀ ਆਪਣੀ ਪਰਸਨਲ ਰਾਏ ਹੈਗੀ ਹੈ। ਹੁਣ ਇੱਥੇ ਕਈ ਜਣੇ ਮੈਨੂੰ ਇਹ ਕਹਿਣਗੇ, ਤੂੰ ਵੀ ਤਾਂ ਕੁੱਕੀ ਦੀ ਪਾਰਟੀ ਦਾ ਬਜਟ ਪਤਾ ਕਰਾਇਆ ਸੀ। ਦੇਖੋ, ਇੱਕ ਬਜਟ ਪਤਾ ਕਰਾਉਣਾ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਬਜਟ ਪਤਾ ਕਰਾਇਆ ਸੀ ਕਿਉਂਕਿ ਸਾਡੇ ਕੁਝ ਕਮਿਊਨਿਟੀ ਦੇ ਬੰਦਿਆਂ ਵੱਲੋਂ ਰੋਲਾ ਪਾਇਆ ਜਾ ਰਿਹਾ ਸੀ, ਸਾਡੇ ਹੀ ਬੰਦੇ ਮਿਸ ਇਨਫੋਰਮੇਸ਼ਨ ਦੇ ਰਹੇ ਸੀ ਵੀ ਹਾਂ ਲੱਖ ਰੁਪਏ ਲੱਗ ਗਏ, ਤਾਂ ਮੈਂ ਪਤਾ ਕਰਾਇਆ ਸੀ। ਨਾਲੇ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਰੈਸਟੋਰੈਂਟ 'ਚ ਕੱਲ੍ਹ ਨੂੰ ਕੀ ਪਤਾ ਮੈਂ ਵੀ ਪਾਰਟੀ ਕਰਨੀ ਹੋਵੇ, ਸਮਝ ਗਏ ਤੁਸੀਂ? ਤੋ ਜਿਹੜੀਆਂ ਚੀਜ਼ਾਂ ਪਤਾ ਕਰਵਾਈਆਂ ਗਈਆਂ ਹੈਗੀਆਂ, ਤਾਂ ਉਹਦੇ ਨਾਲ ਤੇ ਬਹੁਤ ਛੋਟੀ ਗੱਲ ਹੈ। ਜਿੱਥੇ ਦੇਖੋ ਫਰੋਡ ਹੁੰਦਾ ਜਾਂ ਕੁਝ ਹੁੰਦਾ, ਉੱਥੇ ਤੁਸੀਂ ਪਰਸਨਲੀ ਇਨਵੋਲਵ ਹੋ ਕੇ ਗੱਲ ਕੀਤੀ ਜਾ ਸਕਦੀ ਹੈ ਜਾਂ ਪਰਸਨਲੀ ਪਤਾ ਕਰਵਾਇਆ ਜਾ ਸਕਦਾ ਹੈਗਾ। ਤੇ ਫਰੋਡ ਦੇ ਨਾਂ ਤੋਂ ਇੱਕ ਯਾਦ ਆਇਆ, ਸਾਡੀ ਕਮਿਊਨਿਟੀ ਦੇ ਵਿੱਚ ਬੈਠੀ ਹੈ ਇੱਕ ਚੋਰਨੀ। ਉਸ ਚੋਰਨੀ ਦੇ ਖਿਲਾਫ ਤੁਸੀਂ ਦੋ ਵੀਡੀਓ ਤਾਂ ਦੇਖ ਹੀ ਚੁੱਕੇ ਹੋਣੇ ਹੋ, ਸੀਰਤ ਦੀ, ਪੰਜਾਬੀ ਰਿਐਕਸ਼ਨ ਕੁੜੀ ਦੀ ਤੇ ਐਸ ਟੂ ਆਰ ਟੂ ਦੀ, ਠੀਕ ਹੈ। ਉਸ ਚੋਰਨੀ ਦਾ ਫੁੱਲ ਐਕਸਪੋਜ਼ ਹੋਊਗਾ ਵਿਦ ਪ੍ਰੂਫ, ਕਿੰਨੇ ਕਿੱਥੋਂ ਕਿੱਦਾਂ ਕਿੱਦਾਂ ਪੈਸੇ ਇਹਨੇ ਲਏ, ਠੀਕ ਹੈ, ਕਿੰਨੇ ਸੌਰੀ ਵੀ ਕਿੱਥੋਂ ਕਿੱਥੋਂ ਇਹਨੇ ਕਿੰਨੇ ਪੈਸੇ ਲਏ, ਠੀਕ ਹੈ, ਕਿਸ ਨਾਮ ਤੇ ਲਏ, ਪੂਰੀ ਫਿਲਮ ਤਿਆਰ ਹੈ, ਠੀਕ ਹੈ ਜੀ। ਬਸ ਵੇਟ ਕਰੋ, ਵੀਡੀਓ ਅੱਧੀ ਤੋਂ ਜ਼ਿਆਦਾ ਰੈਡੀ ਹੈਗੀ ਹੈ। ਔਰ ਪ੍ਰੂਫ ਇੰਨੇ ਜ਼ਿਆਦਾ ਇੰਨੇ ਜ਼ਿਆਦਾ ਨਾ ਮੈਨੇਜ ਕਰਨ 'ਚ ਦਿੱਕਤ ਆ ਰਹੀ ਹੈ, ਠੀਕ ਹੈ। ਇੰਨੀ ਜਗ੍ਹਾ ਤੇ ਪੈਸੇ ਠੱਗੇ ਹੋਏ ਆ, ਹੱਦ ਹੈ। ਤੇ ਕਹਿਣ ਨੂੰ ਤੁਸੀਂ ਵਲੋਗਰਾਂ ਨੂੰ ਬੋਲਦੇ ਹੈਗੇ ਹੋ ਵੀ Meenu SeerA ਨੇ ਖਾ ਲਏ ਪੈਸੇ, ਉਹ ਮਹਿਕਪ੍ਰੀਤ ਨੇ ਵੀਹ ਹਜ਼ਾਰ ਖਾ ਲਿਆ, ਉਹ ਵਿਕਰਮ ਨੇ ਠੱਗੀ ਕਰ ਲਈ, ਠੀਕ ਹੈ। ਆ ਐਡਾ ਵੱਡਾ ਫਰੋਡ ਸਾਹਮਣੇ ਹੈਗਾ, ਹੁਣ ਕਿਉਂ ਨਹੀਂ ਕੋਈ ਬੋਲ ਰਿਹਾ? ਬੋਲੋ, ਬਟ ਮੈਂ ਤਾਂ ਬੋਲੂੰਗੀ, ਆਪਣੇ ਕੋਲ ਪੂਰੇ ਪ੍ਰੂਫ ਆ ਚੁੱਕੇ ਆ, ਵੇਟ ਕਰੋ ਬਸ ਵੀਡੀਓ ਦੀ, ਠੀਕ ਹੈ ਜੀ। ਹੋਪ ਤੁਹਾਡੇ ਕੋਲ ਕੱਲ ਸਵੇਰ ਤੱਕ, ਹੱਦ ਕੱਲ ਸ਼ਾਮ ਤੱਕ ਵੀਡੀਓ ਆ ਜਾਊਗੀ, ਠੀਕ ਹੈ ਜੀ। ਮਿਲਦੇ ਆ ਫਿਰ ਚੋਰਨੀ ਦੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।